ਹੁਣ ਤੁਹਾਨੂੰ ਇਹ ਸਮੋਸਾ ਖਵਾਉਣ ਲੱਗਿਆ ਜੀ।
ਭਾਜੀ, ਆ ਸਮੋਸੇ ਤੇ ਹਰ ਕਿਤੇ ਮਿਲਦੇ ਨੇ, ਆਲੂ ਵਾਲੇ ਖਵਾਉਣ ਲੱਗੇ ਫੇਰ?
ਭਾਈ, ਜਿਹੜਾ ਤੁਹਾਨੂੰ ਸਮੋਸਾ ਮੈਂ ਖਵਾਉਂਗਾ ਨਾ, ਪੂਰੇ ਪੰਜਾਬ 'ਚ ਤੁਹਾਨੂੰ ਕਿੱਥੇ ਨਹੀਂ ਮਿਲੂਗਾ। ਮੇਰਾ ਚੈਲੰਜ ਰਹੇਗਾ ਤੁਹਾਡੇ ਨਾਲ।
ਭਾਜੀ, ਕੀ ਪਾ ਲੱਗੇ ਇਹੋ ਜਿਹਾ ਸਮੋਸੇ ਦੇ ਵਿੱਚ?
ਆਹ ਦੇਖੋ ਜੀ, ਆ ਗਿਆ ਜੀ ਆਪਣਾ ਮਟਨ ਦਾ ਕੀਮਾ। ਇਹ ਸਪੈਸ਼ਲ ਤਿਆਰ ਕੀਤਾ ਹੋਇਆ ਵਾ, ਕੋਈ ਫਰੋਜ਼ਨ ਵਾਲਾ ਕੰਮ ਨਹੀਂ ਹੈਗਾ।
ਭਾਜੀ, ਨਿਊਟਰੀ ਵਾਲਾ ਕੀਮਾ ਤਾਂ ਨਹੀਂ ਹੈਗਾ?
ਉਹ ਨਹੀਂ ਨਹੀਂ ਭਾਜੀ, ਪਿਓਰ ਕੀਮਾ ਸਾਡਾ, ਸਾਡੀ ਪਛਾਣ ਹੀ ਇਹੀ ਆ ਪੂਰੇ ਲੁਧਿਆਣੇ ਦੇ ਵਿੱਚ। ਆਹ ਦੇਖੋ ਜੀ, ਹੁਣ ਆਪਣਾ ਕੀਮਾ ਇਹਦੇ ਵਿੱਚ ਸਟੱਫ ਕਰਤਾ, ਹੁਣ ਅਸੀਂ ਇਹਨੂੰ ਸਮੋਸੇ ਨੂੰ ਭਰ ਲਾਂਗੇ।
ਇਹ ਭਾਜੀ, ਆਲੂ ਪਿਆਜ਼ ਵਾਲਾ ਸਮੋਸਾ ਤੇ ਬੜੀ ਵਾਰੀ ਖਾਧਾ ਜੇ, ਤੇ ਮਹਾਰਾਜ ਇਹ ਤੁਹਾਡਾ ਕੀਮੇ ਵਾਲਾ ਸਮੋਸਾ ਪਹਿਲੀ ਵਾਰੀ ਵੇਖਣ ਡਏ ਜੇ।
ਭਾਜੀ, ਇਸੇ ਲਈ ਤਾਂ ਮੈਂ ਕਿਹਾ ਤੁਹਾਨੂੰ ਵੀ ਤੁਸੀਂ ਤੁਹਾਨੂੰ ਸਾਰੀਆਂ ਅਲੱਗ ਆਈਟਮਾਂ ਮਿਲੂਗੀਆਂ। ਸਾਡਾ ਸਮੋਸਾ ਭਰ ਕੇ ਤਿਆਰ ਹੋ ਚੁੱਕਾ ਹੈ ਜੀ।
ਵਾਹ ਬਈ ਵਾਹ, ਮਹਾਰਾਜ ਵੇਖੋ, ਭਾਈ ਨੇ ਸ਼ੇਪ ਦਿੱਤੀ ਹੈ ਪੂਰੀ ਜ਼ਬਰਦਸਤ ਸਮੋਸੇ ਤੋਂ।
ਤੇ ਭਾਜੀ, ਇਸ ਤੋਂ ਬਾਅਦ ਹੁਣ?
ਇਸ ਤੋਂ ਬਾਅਦ ਤੁਹਾਨੂੰ ਹੁਣ ਅਸੀਂ ਬੰਜਾਰਾ ਚਿਕਨ ਦਿਖਾਉਂਦੇ ਹਾਂ, ਜਿਹੜਾ ਸਾਡਾ ਸਪੈਸ਼ਲ ਹੈਗਾ ਵਾ।
ਬੰਜਾਰਾ ਚਿਕਨ?
ਬਿਲਕੁਲ ਜੀ ਬਿਲਕੁਲ, ਦੂਰੋਂ ਦੂਰੋਂ ਖਾਣਾ।
ਭਾਜੀ, ਤੁਹਾਡੇ ਕੋਲ ਯਾਰ ਆਈਟਮਾਂ ਬੜੀਆਂ ਵੱਖਰੀਆਂ ਵੱਖਰੀਆਂ ਜੀ, ਪਹਿਲੀ ਵਾਰੀ ਨਾਂ ਸੁਣ ਰਹੇ ਤੇ।
ਬਾਅਦ ਦੇਖੀ ਚੱਲੋ ਵੀਰੇ, ਆਈਟਮਾਂ ਵੀ ਵੱਖਰੀਆਂ ਆਉਗੀਆਂ। ਇਹ ਨਹੀਂ ਕਿ ਇਕੱਲਾ ਨਾਮ ਹੀ ਉਹਨਾਂ ਦਾ ਵਧੀਆ ਵਾ, ਚੀਜ਼ ਵੀ ਤੁਹਾਨੂੰ ਵਧੀਆ ਦਵਾਂਗੇ, ਤੁਸੀਂ ਆਪ ਬੋਲੋਗੇ ਖਾ ਕੇ।
ਜਿਹੜਾ ਮੁਰਗਾ ਹੋਏਗਾ ਬੰਜਾਰਾ ਹੋਏਗਾ?
ਬਿਲਕੁਲ।
ਜੰਗਲਾਂ ਦਾ ਜੰਗਲਾਂ ਤੋਂ ਲੈ ਕੇ ਆਏ ਜਿਹੜਾ ਬੰਜਾਰਾ?
ਜੰਗਲ ਜੰਗਲਾਂ 'ਚ ਜੰਗਲਾਂ 'ਚੋਂ ਸ਼ਿਕਾਰ ਕਰਕੇ ਲਿਆਂਦਾ ਵੀਰੇ, ਜਿਵੇਂ ਕਿ ਹੁੰਦਾ।
ਕਿੱਥੋਂ ਭਾਜੀ ਫੜ ਕੇ ਲਿਆਉਂਦੇ ਜੇ? ਜੱਫਾਂ ਜੰਗਲਾਂ ਤੋਂ, ਠੀਕ ਹੈ ਜੀ।
ਲਓ ਵੀਰੇ, ਆਹ ਦੇਖੋ ਜੀ, ਹੁਣ ਤੁਹਾਨੂੰ ਆਪਣੇ ਆਊਟਲੈਟ ਦਾ ਸਪੈਸ਼ਲ ਬੰਜਾਰਾ ਚਿਕਨ ਤੁਹਾਨੂੰ ਬਣਾ ਕੇ ਦਿਖਾਉਣ ਲੱਗੇ ਆ। ਇਹ ਤੰਦੂਰ ਵਾਲੀ ਆਈਟਮ ਰਹੂਗੀ ਸਾਡੀ। ਆ ਗਿਆ ਜੀ ਲੈਗ ਦਾ ਪੀਸ, ਆ ਗਿਆ ਹੁਣ ਸੀਨੇ ਦਾ ਪੀਸ, ਆ ਗਿਆ ਹੁਣ ਆਪਣਾ ਪੱਟ ਦਾ ਪੀਸ।
ਤੇ ਬੰਜਾਰਾ ਬੱਕਰਾ ਕਦ ਆਏਗਾ ਫਿਰ, ਇਹ ਵੀ ਦੱਸ ਦਿਓ।
ਵਾਹ ਭਾਜੀ, ਜਲਦੀ, ਉਹ ਵੀ ਇਨ ਮੇਕਿੰਗ ਹੀ ਚੱਲਦੀ ਵੀ ਆ ਚੀਜ਼ਾਂ। ਤੁਹਾਨੂੰ ਜਲਦੀ ਆਪਾਂ ਮਟਨ ਟਿੱਕਾ ਖਵਾਵਾਂਗੇ ਤੰਦੂਰ ਵਾਲਾ।
ਉਹ ਵੀ ਭਾਜੀ ਜੰਗਲ ਚੋਂ ਫੜ ਕੇ ਲਿਆਉਣਾ?
ਨਹੀਂ ਨਹੀਂ ਵੀਰੇ, ਜੰਗਲ ਤੋਂ ਨਹੀਂ, ਆਪਾਂ ਦੁਕਾਨਦਾਰ ਤੋਂ ਫੜ ਕੇ ਲਿਆਉਣਾ ਜੀ।
ਠੀਕ ਹੈ ਜੀ।
ਇਹ ਭਾਜੀ ਹੁਣ ਚੱਲਿਆ ਤੰਦੂਰ ਦੇ ਵਿੱਚ।
ਹਾਂਜੀ ਹਾਂਜੀ ਵੀਰੇ, ਇਹਨੂੰ ਵੀਰੇ ਅਸੀਂ ਦੁਪਹਿਰੇ ਮੈਰੀਨੇਟ ਕਰਕੇ ਰੱਖ ਦਈਦਾ ਪੰਜ ਛੇ ਤੋਂ ਛੇ ਘੰਟੇ, ਇਹਨੂੰ ਚਿਕਨ ਨੂੰ ਪੂਰਾ ਰਸ ਜਾਂਦਾ ਤਦ ਮਸਾਲੇ ਇਹਦੇ ਪੂਰੇ ਅੰਦਰ ਤੱਕ। ਜਿਹੜੇ ਸਾਡੇ ਮਸਾਲੇ ਪੈਂਦੇ, ਦਹੀਂ ਦੇ ਵਿੱਚ ਮਸਾਲਾ ਬਣਾ ਕੇ ਸਾਰੇ ਅਮੂਲ ਚੀਜ਼ ਵਗੈਰਾ ਹੋਰ ਬਾਕੀ ਚੀਜ਼ਾਂ ਜਿਹੜੀਆਂ ਪੈਂਦੀਆਂ ਨੇ, ਉਹਦੇ ਨਾਲ ਅਸੀਂ ਆਪਣਾ ਮਸਾਲਾ ਤਿਆਰ ਕਰਦੇ ਹਾਂ।
ਅੱਛਾ, ਚੀਜ਼ਾਂ ਵਧੀਆ ਵਧੀਆ ਪਾਉਂਦੇ ਹੋ।
ਬ- ਬਿਲਕੁਲ, ਡੈਰੀ ਵਾਲਾ ਦਹੀਂ ਆਂਦਾ, ਉਹਨੂੰ ਪਹਿਲਾਂ ਹੈਂਡ ਕੱਟ ਕਰਕੇ ਫਿਰ ਅਸੀਂ ਮਸਾਲਾ ਬਣਾਈਦਾ, ਪੈਕਟ ਵਾਲੇ ਦਹੀਂ ਦੇ ਨਾਲ ਨਹੀਂ ਬਣਾਈਦਾ ਇਹ। ਤੁਹਾਨੂੰ ਆਹ ਆਪਣੇ ਸਮੋਸੇ ਦਿਖਾਵਾਂ ਜੀ। ਆਹ ਆਪਣੇ ਮਟਨ ਵਾਲੇ ਸਮੋਸੇ ਰੈਡੀ ਹੋ ਚੁੱਕੇ ਹੋਏ ਜੀ, ਆ ਤੁਸੀਂ ਦੇਖ ਹੀ ਸਕਦੇ ਹੋ।
ਇਹ ਹੋ ਗਏ ਭਾਜੀ ਰੈਡੀ?
ਜਦੋਂ ਭਾਜੀ ਤੁਸੀਂ ਪਹਿਲੀ ਵਾਰੀ ਲੈ ਕੇ ਆਏ ਜੇ।
ਭਾਜੀ, ਕੀ ਆਲੂ ਵਾਲੇ ਤੇ ਬੜੇ ਖਾਦੇ ਆ, ਤੁਸੀਂ ਮਟਨ ਵਾਲੇ ਸਮੋਸੇ ਖਵਾ ਰਹੇ ਹੋ।
ਬਿਲਕੁਲ ਜੀ ਬਿਲਕੁਲ, ਤਾਈਓ ਤੁਹਾਨੂੰ ਵੀਰੇ ਤੁਸੀਂ ਮੇਰੇ ਕੋਲੇ ਆਏ ਹੋ ਚੱਲ ਕੇ। ਜੇ ਕੁਛ ਅਲੱਗ ਦਵਾਂਗੇ ਬਾਜ਼ਾਰ 'ਚ, ਤਾਈਓ ਅਸੀਂ ਚੱਲਾਂਗੇ ਜੀ।
ਭਾਜੀ, ਪ੍ਰਾਈਸ ਕੀ ਰਹਿਣ ਵਾਲਾ ਇਹਦਾ?
ਇਹਦਾ ਪ੍ਰਾਈਸ ਮਟਨ ਵਾਲੇ ਦਾ ਸੱਠ ਜੀ, ਚਿਕਨ ਵਾਲੇ ਦਾ ਚਾਲੀ ਰੁਪਏ। ਸਾਡੇ ਕੋਲ ਚਿਕਨ ਵਾਲਾ ਸਮੋਸਾ ਵੀ ਹੁੰਦਾ, ਉਹਦੇ 'ਚ ਵੀ ਸਾਡੀ ਫਰੈਸ਼ ਫੀਲਿੰਗ ਰਹੂਗੀ, ਉਹ ਚਾਲੀ ਰੁਪਏ ਦਾ ਚਿਕਨ।
ਭਾਜੀ, ਤਿਆਰ ਹੋ ਗਿਆ ਜੀ?
ਉਹ ਨਹੀਂ ਨਹੀਂ ਵੀਰੇ, ਬਾਜ਼ਾਰ ਵਾਲਾ ਚਿਕਨ ਨਹੀਂ ਇਹ, ਅਸੀਂ ਹਾਫ ਡਾਊਨ ਕੀਤਾ। ਬਾਜ਼ਾਰ ਲੋਕਾਂ ਨੇ ਹਾਫ ਡਾਊਨ ਪਹਿਲਾਂ ਹੀ ਕਰਕੇ ਰੱਖੇ ਹੁੰਦੇ, ਬਾਅਦ ਤੁਹਾਡੇ ਆਏ ਤੇ ਪਕਾ ਕੇ ਦੇ ਦਿੰਦੇ ਆ। ਮੇਰਾ ਹੁਣ ਚਿਕਨ ਹਾਫ ਡਾਊਨ ਹੋ ਗਿਆ ਤੇ ਸਾਡਾ ਪੂਰਾ ਜੂਸੀ ਚਿਕਨ ਇਸੇ ਕਰਕੇ ਰਹਿੰਦਾ, ਕਿਉਂਕਿ ਅਸੀਂ ਕਸਟਮਰ ਤੇ ਪੰਜ ਤੋਂ ਦਸ ਮਿੰਟ ਫਾਲਤੂ ਲਈਦੇ, ਉਹਨੂੰ ਤਾਜ਼ਾ ਚਿਕਨ ਤਿਆਰ ਕਰਕੇ ਦੇਈਦਾ ਵਾ। ਇਹਨੂੰ ਹੁਣ ਦੋ ਤੋਂ ਚਾਰ ਮਿੰਟ ਹਵਾ ਲਵਾਵਾਂਗੇ, ਪੂਰਾ ਚਿਕਨ ਜੂਸੀ ਨਿਕਲੂਗਾ ਸਾਡਾ।
ਇਹ ਭਾਜੀ ਫੇਰ ਤੰਦੂਰ 'ਚ ਹੀ ਚੱਲੂਗਾ?
ਬਿਲਕੁਲ ਜੀ ਬਿਲਕੁਲ। ਹੁਣ ਇਹਨੂੰ ਇਹ ਹਾਫ ਡਾਊਨ ਹੋਇਆ, ਹੁਣ ਅਸੀਂ ਇਹਨੂੰ ਫਾਈਨਲ ਕਰਾਂਗੇ। ਇਸ ਤੋਂ ਬਾਅਦ ਤੁਹਾਨੂੰ ਇਹਦੀ ਰੈਸਪੀ ਦਿਖਾਉਂਦੇ ਹਾਂ ਵੀ ਇਹਨੂੰ ਬੰਜਾਰਾ ਚਿਕਨ ਸਾਡਾ ਸਪੈਸ਼ਲ ਕਿਉਂ ਹੈ ਇਹਦੇ ਵਿੱਚ। ਆਪਣਾ ਬੰਜਾਰਾ ਚਿਕਨ ਬਣ ਕੇ ਹੁਣ ਤਿਆਰ ਹੋ ਚੁੱਕਾ ਹੋਇਆ, ਤੁਸੀਂ ਦੇਖ ਸਕਦੇ ਹੋ ਪੂਰੀ ਚੰਗੀ ਤਰ੍ਹਾਂ ਗ੍ਰਿਲ ਹੋ ਗਿਆ ਇਹ। ਆਹ ਦੇਖੋ ਜੀ।
ਤੇ ਭਾਜੀ, ਪੱਕ ਚੁੱਕਾ ਜੀ ਅੰਦਰ ਤੱਕ?
ਬਿਲਕੁਲ ਜੀ, ਬਿਲਕੁਲ। ਆ
ਫੋਨ ਹੁਣ ਫੋਨ ਅੰਦਰ ਰੱਖੋ।
ਮੈਂ ਤਾਂ ਗਾਂਹ ਹੀ ਬੜੀ ਜਾਣ ਪਰੇ ਨੂੰ ਤਸਲੇ।
ਤੇ ਕੀ ਕੀ ਆਏਗਾ, ਦੱਸਿਆ ਨਾ ਭਾਜੀ।
ਆ ਵਿੱਚ ਆਪਣੇ ਪਿਆਜ਼ ਆ ਗਏ ਜੀ, ਆ ਆਪਣਾ ਮੱਖਣ ਆ ਗਿਆ ਜੀ।
ਇਹ ਮੱਖਣ ਕਿਹੜਾ ਭਾਜੀ?
ਅਮੂਲ ਦਾ ਮੱਖਣ ਹੁੰਦਾ ਜੀ ਸਾਡੇ ਕੋਲ।
ਤੇ ਇਹ ਕੀ ਪਾਤਾ ਜੀ ਉੱਪਰ?
ਇਹ ਚਾਟ ਮਸਾਲਾ ਆ ਗਿਆ ਜੀ। ਚਾਟ ਮਸਾਲੇ ਤੋਂ ਬਾਅਦ ਵਿੱਚ ਪੈ ਰਹੀ ਹੈ ਜੀ ਇਹਦੇ ਮਾੜੀ ਜੀ ਕਰੀਮ।
ਵਾਹ ਬਾਈ ਵਾਹ! ਅੱਛਾ ਜੀ। ਲਓ ਜੀ, ਕਰਤਾ ਜੀ ਮਿਕਸ ਭਾਜੀ ਨੇ। ਤੇ ਬਸ ਹੋ ਗਿਆ ਭਾਜੀ ਰੈਡੀ?
ਬਿਲਕੁਲ ਜੀ, ਬਿਲਕੁਲ। ਆ ਬੰਜਾਰਾ ਚਿਕਨ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ ਜੀ।
ਤੇ ਭਾਜੀ, ਇਹ ਚੁੱਕ ਲਓ।
ਇਹਦਾ ਪ੍ਰਾਈਸ ਰਹੂਗਾ ਜੀ ਦੋ ਸੌ ਦਸ ਰੁਪਏ ਦਾ ਸਾਡਾ ਹਾਫ ਹੈ ਜੀ, ਤਿੰਨ ਸੌ ਅੱਸੀ ਰੁਪਏ ਦਾ ਸਾਡਾ ਚਿਕਨ ਫੁੱਲ ਹੈਗਾ ਜੀ ਇਹ।
ਇਹ ਲੋਕੇਸ਼ਨ ਕੀ ਹੈਗੀ ਹੈ?
ਲੋਕੇਸ਼ਨ ਸਾਡੀ ਰਹੂਗੀ ਲੁਧਿਆਣੇ ਦੇ ਵਿੱਚ, ਸੀਐਮਸੀ ਦੇ ਕੋਲ ਪਾਵਾ ਰੋਡ ਹੈਗੀ ਹੈ ਜੀ। ਸਵਾਦ ਟੇਸਟ ਵਿਦ ਪਿਓਰਟੀ ਸਾਡੇ ਆਊਟਲੈਟ ਦਾ ਨਾਮ ਹੈ। ਫੈਮਿਲੀ ਡਾਈਨਿੰਗ ਸਾਡੇ ਕੋਲ ਅਵੇਲੇਬਲ ਹੈ। ਨੰਬਰ ਰਹੂਗਾ ਜੀ ਮੇਰਾ ਨੌਂ ਨੌਂ ਇੱਕ ਪੰਜ ਸੱਤ ਸੱਤ ਤਿੰਨ ਪੰਜ ਇੱਕ ਨੌਂ।